ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤਾਜ਼ੇ ਸੂਏ ਪਸ਼ੂਆਂ ਦੀ ਸਭ ਤੋਂ ਖਤਰਨਾਕ ਬਿਮਾਰੀ ਪਸ਼ੂਆਂ ਦੇ ਖੂਨ 'ਚ ਸ਼ੂਗਰ ਦਾ ਘਟਣਾ, ਗਲੂਕੋਜ਼ ਦਾ ਘਟਣਾ, ਜਿਹਨੂੰ KETOSIS ਕਹਿ ਦਿੰਦੇ ਆ। KETOSIS ਜਿਹੜੀ ਹੈਗੀ ਕਿੰਨਾ ਕੁ ਨੁਕਸਾਨ ਕਰ ਸਕਦੀ ਹੈ ਇੱਕ ਮੱਝ ਗਾਂ ਦਾ, ਇਹਦਾ ਹਿਸਾਬ ਲਾਉਣਾ ਬਹੁਤ ਔਖਾ ਹੈ। ਪਰ ਇਹ ਕਿਹਾ ਜਾਂਦਾ ਵੀ ਗਾਵਾਂ ਦੇ ਵਿੱਚ ਦੋ ਹਜ਼ਾਰ ਲੀਟਰ, ਮਤਲਬ ਕਿ ਦੋ ਹਜ਼ਾਰ ਲੀਟਰ ਦਾ ਮਤਲਬ ਜੇ ਅਸੀਂ ਲਾਈਏ ਵੀ ਸੱਤਰ ਅੱਸੀ ਹਜ਼ਾਰ ਰੁਪਏ ਦਾ ਦੁੱਧ ਘਟ ਸਕਦਾ ਹੈ, ਔਰ ਮੱਝਾਂ 'ਚ ਜੇ ਲਾਈਏ ਤਾਂ ਸੱਤ ਅੱਠ ਸੌ ਲੀਟਰ, ਹਜ਼ਾਰ ਲੀਟਰ ਤੱਕ ਵੀ ਦੁੱਧ ਘਟ ਜਾਂਦਾ, ਤੇ ਮੱਝਾਂ 'ਚ ਦੇਖ ਲਓ ਤਕਰੀਬਨ ਸੱਤਰ ਅੱਸੀ ਹਜ਼ਾਰ ਰੁਪਏ ਦਾ ਨੁਕਸਾਨ ਹੋ ਜਾਂਦਾ ਹੈ। ਇਹਦਾ ਮੇਨ ਕਾਰਨ ਕੀ ਹੈ? ਇਹਨੂੰ ਨੈਗੇਟਿਵ ਐਨਰਜੀ ਬੈਲੈਂਸ ਵੀ ਕਹਿ ਦਿੰਦੇ ਅਸੀਂ, ਦੁੱਧ ਦੀ ਖਾਰ ਵੀ ਕਹਿ ਦਿੰਦੇ ਇਹਨੂੰ, ਵੀ ਪਸ਼ੂ ਲਿੱਸਾ ਹੋ ਗਿਆ। KETOSIS ਦੇ ਵਿੱਚ ਕੀ ਹੁੰਦਾ ਵੀ ਨਾਰਮਲ ਪਸ਼ੂ ਦਾ ਜਿਹੜਾ ਸ਼ੂਗਰ ਲੈਵਲ ਹੈ, ਜਿਹੜਾ ਤੰਦਰੁਸਤ ਪਸ਼ੂ ਹੈ, ਉਹ ਪੰਜਾਹ ਤੋਂ ਸੱਠ ਮਿਲੀਗ੍ਰਾਮ ਹੋਣਾ ਚਾਹੀਦਾ, ਮਤਲਬ ਕਿ ਸੌ ਐਮ ਐਲ ਖੂਨ 'ਚ ਪੰਜਾਹ ਤੋਂ ਸੱਠ ਮਿਲੀਗ੍ਰਾਮ ਸ਼ੂਗਰ ਹੋਣੀ ਚਾਹੀਦੀ ਹੈ। ਇਹ ਸ਼ੁਰੂ ਅਸਲ 'ਚ ਟ੍ਰਾਂਜੀਸ਼ਨ 'ਚ ਹੀ ਹੋ ਜਾਂਦਾ। ਟ੍ਰਾਂਜੀਸ਼ਨ ਦੇ ਵਿੱਚ ਸੂਣ ਤੋਂ ਵੀਹ ਦਿਨ ਪਹਿਲਾਂ, ਜਦੋਂ ਪਸ਼ੂ ਦੀ ਵਿਗਿਆਨਕ ਸੰਭਾਲ ਨਹੀਂ ਹੁੰਦੀ ਹੈਗੀ, ਕੀ ਹੁੰਦਾ ਵੀ KETOSIS ਤੋਂ ਪਹਿਲਾਂ ਜਿਹੜੀ ਬਿਮਾਰੀ ਹੁੰਦੀ ਹੈ ਅਕਸਰ ਉਹਨੂੰ ਫੈਟੀ ਲਿਵਰ ਕਿਹਾ ਜਾਂਦਾ। ਫੈਟੀ ਲਿਵਰ ਕੀ ਹੁੰਦਾ ਵੀ ਅਸੀਂ ਕਹਿੰਦੇ ਹਾਂ ਸੂਣ ਤੋਂ ਪਹਿਲਾਂ ਤੇਲ, ਘਿਓ, ਨਮਕ, ਮਿੱਠਾ ਸੋਡਾ, ਕੈਲਸ਼ੀਅਮ ਢੋਲੀਆਂ ਵਾਲਾ ਜਿਹੜਾ ਹੈਗਾ ਉਹ ਨਹੀਂ ਦੇਣਾ ਚਾਹੀਦਾ। ਪਰ ਜਦੋਂ ਡਰਾਈ ਪਸ਼ੂ ਦੀ ਜਾਂ ਟ੍ਰਾਂਜੀਸ਼ਨ ਪਸ਼ੂ ਦੀ ਲੋਕ ਖਾਸ ਕਰਕੇ ਮੱਝਾਂ 'ਚ ਬਹੁਤ ਜ਼ਿਆਦਾ ਸੇਵਾ ਕਰ ਦਿੰਦੇ ਆ, ਜਾਂ ਗਾਵਾਂ ਜ਼ਿਆਦਾ ਮੋਟੀਆਂ ਹੋ ਜਾਂਦੀਆਂ, ਉਦੋਂ ਕੀ ਹੁੰਦਾ ਹੈਗਾ ਵੀ ਪਸ਼ੂ ਤੇ ਚਰਬੀ ਚੜ੍ਹ ਜਾਂਦੀ ਹੈ। ਬਾਅਦ 'ਚ ਜਦੋਂ ਪਸ਼ੂ ਖੁਰਦਾ ਹੈਗਾ ਫੈਟੀ ਲਿਵਰ ਹੋਣ ਤੋਂ ਬਾਅਦ, ਫਿਰ ਜਿਹੜੇ ਕੀਟੋਨ ਹੈਗੇ ਕੀਟੋਨ ਜਿਹੜੇ ਹੈਗੇ ਉਹਨਾਂ ਦਾ ਜਿਹੜਾ ਖੂਨ ਦੇ ਵਿੱਚ ਲੈਵਲ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਸੋ ਟੈਸਟ ਕੀ ਅਸੀਂ ਕਹਿ ਦਿੰਦੇ ਆ ਵੀ ਪਸ਼ੂ ਦੇ ਮੂੰਹ ਚੋਂ ਮਿੱਠੀ ਮਿੱਠੀ ਸੁਗੰਧ ਆਉਂਦੀ ਹੈ, ਤਾਂ ਕੀ ਹੁੰਦਾ, ਪਸ਼ੂ ਤੂੜੀ ਖਾਂਦਾ ਹੈ, ਪੱਠੇ ਨਹੀਂ ਖਾਂਦਾ, ਸੁੱਕਾ ਹੀ ਖਾਂਦਾ ਜੇ ਖਾਂਦਾ, ਮਤਲਬ ਕਿ ਪੱਠੇ ਨਹੀਂ ਖਾਂਦਾ ਹੈਗਾ ਤੇ ਦਾਣੇ ਨੂੰ ਮਤਲਬ ਕਿ ਮੂੰਹ ਨਹੀਂ ਮਾਰਦਾ ਹੈਗਾ, ਦੁੱਧ ਘਟ ਜਾਂਦਾ ਇੱਕਦਮ। ਵਿਗਿਆਨਕ ਤੌਰ ਤੇ ਗਲੂਕੋਸ ਲਾਉਂਦੇ ਆ ਲੋਕੀ, ਹਾਈ ਡੈਂਸਿਟੀ ਗਲੂਕੋਸ ਜਿਹੜਾ ਹੈਗਾ ਪੱਚੀ ਪਰਸੈਂਟ ਗਲੂਕੋਸ ਲਾਉਂਦੇ ਆ, ਸਟੀਰੋਇਡ ਵੀ ਦਿੰਦੇ ਆ। ਸਹੀ ਹੱਲ ਕੀ ਹੈ ਇਹਦਾ? ਸਹੀ ਹੱਲ ਇਹਦੇ ਵਿੱਚ ਕੀ ਹੈ? ਪਹਿਲਾ ਜਿਹੜਾ ਸਹੀ ਹੱਲ ਉਹ ਹੈ ਸਹੀ ਟ੍ਰਾਂਜੀਸ਼ਨ FEED. ਉਹ ਆਪਾਂ ਉਹਦੇ ਬਾਰੇ ਬਹੁਤ ਵਿਸਤਾਰ 'ਚ ਗੱਲ ਕੀਤੀ ਵੀ ਹੈ ਪਹਿਲਾਂ ਵੀ। ਦੂਜੇ ਨੰਬਰ ਤੇ ਕੀ ਹੈ, ਜਦੋਂ KETOSIS ਹੋ ਗਈ, ਸਭ ਤੋਂ ਵਧੀਆ ਹੱਲ ਉਸ ਟਾਈਮ ਕੀ ਹੈ? ਸਹੀ ਖੁਰਾਕ। ਸਹੀ ਖੁਰਾਕ ਕੀ ਹੈ? ਊਰਜਾ ਭਰਪੂਰ ਖੁਰਾਕ। ਪਸ਼ੂ ਦੀ ਜਿਹੜੀ ਤੀਹ ਪਰਸੈਂਟ ਭੁੱਖ ਘਟੀ ਹੁੰਦੀ ਹੈ, ਸਾਨੂੰ ਪਤਾ ਹੈ ਤੀਹ ਪਰਸੈਂਟ ਭੁੱਖ ਘਟਣ ਕਰਕੇ ਜਿਹੜਾ ਰਿਊਮਨ ਦਾ ਰਿਊਮਨ ਤੇ ਜਿਹੜਾ ਪੇਟ ਦਾ, ਬੱਚੇਦਾਨੀ ਦਾ ਜਿਹੜਾ ਪ੍ਰੈਸ਼ਰ ਹੁੰਦਾ ਬਹੁਤ ਜ਼ਿਆਦਾ ਹੁੰਦਾ ਹੈ, ਬੱਚੇਦਾਨੀ ਸੁੰਗੜਦੀ ਨੂੰ ਟਾਈਮ ਲੱਗਦਾ ਹੈ ਤੇ ਪਸ਼ੂ ਰੱਜ ਕੇ ਖਾ ਨਹੀਂ ਸਕਦਾ। ਸਭ ਤੋਂ ਵਧੀਆ ਹੱਲ ਕੀ ਹੈ? ਚੌਵੀ ਘੰਟੇ ਪਸ਼ੂ ਦੇ ਅੱਗੇ ਦਾਣਾ, ਚਾਰਾ, ਪੱਠਾ ਪਿਆ ਰਵੇ। ਜੇ ਪਸ਼ੂ ਨੇ ਦੋ ਤਿੰਨ ਕਿਲੋ ਡਰਾਈ ਮੈਟਰ ਵੱਧ ਖਾ ਲਿਆ ਤਾਂ ਵੀ ਉਹਦਾ ਚਾਰ ਪੰਜ ਲੀਟਰ ਦੁੱਧ ਵੱਧ ਜਾਣਾ।
ਦੂਜੀ ਗੱਲ, ਤਾਜ਼ੇ ਸੂਏ ਪਸ਼ੂ ਨੂੰ ਤੂੜੀ ਦੀ ਮਾਤਰਾ ਕਿਲੋ ਤੋਂ ਵੱਧ ਨਹੀਂ ਦੇਣੀ, ਪਹਿਲਾਂ ਵੀ ਆਪਾਂ ਇਹਦੇ ਬਾਰੇ ਗੱਲ ਕੀਤੀ ਹੈ। ਤੀਜੀ ਗੱਲ ਕੀ ਹੈ, ਜੇ ਮੰਨ ਲਓ ਪਸ਼ੂ ਦੀ ਡਰਾਈ ਮੈਟਰ ਰਿਕੁਆਇਰਮੈਂਟ ਜਿੰਨੀ ਵੀ ਹੈਗੀ, ਅਸੀਂ ਉਹਨੂੰ ਦੋ ਤਿੰਨ ਕਿਲੋ ਡਰਾਈ ਮੈਟਰ ਉਦੋਂ ਵੱਧ ਹੀ ਪਾਉਣਾ ਹੈਗਾ, ਜਾਂ ਐਨਰਜੀ ਤੇ ਪ੍ਰੋਟੀਨ ਦੀ ਜਿਹੜੀ ਘਣਤਾ ਹੈਗੀ, ਮਤਲਬ ਕਿ ਮਾਤਰਾ ਜਿਹੜੀ ਹੈਗੀ, ਉਹ ਵਧਾ ਦੇਣੀ ਹੈ FEED ਦੇ ਵਿੱਚ। ਮੰਨ ਲਓ ਬਾਰਾਂ ਕਿਲੋ FEED ਦੀ ਜਿਹੜੀ ਹੈਗੀ ਪੂਰਤੀ ਅਸੀਂ ਦਸ ਕਿਲੋ FEED ਤੋਂ ਕਰਨੀ ਹੈ। ਚੌਥੇ ਨੰਬਰ ਤੇ ਨਾਇਆਸਿਨ ਹੈ। ਨਾਇਆਸਿਨ ਬਹੁਤ ਜ਼ਬਰਦਸਤ ਦਵਾਈ ਹੈ KETOSIS ਦੀ। ਵੀਹ ਤੋਂ ਤੀਹ ਗ੍ਰਾਮ ਨਾਇਆਸਿਨ ਰੋਜ਼ ਦਾ, ਰਿਊਮਨ ਪ੍ਰੋਟੈਕਟਡ ਨਾਇਆਸਿਨ ਅਸੀਂ ਪਸ਼ੂ ਨੂੰ ਰੋਜ਼ ਦਾ ਦੇਣਾ ਹੈਗਾ। ਉਸ ਤੋਂ ਇਲਾਵਾ ਪੇਟ ਦੀ ਪੀਐਚ ਸਹੀ ਰੱਖਣੀ ਹੈ, ਉਹਦੇ ਵਾਸਤੇ ਬਫਰ ਹੈ, ਬਫਰ ਬਹੁਤ ਜ਼ਰੂਰੀ ਹੈ ਦੇਣਾ, ਬਫਰ ਵਿਨੀਗਰ ਹੈ, ਉਹ ਦੇਣਾ ਜ਼ਰੂਰੀ ਹੈ। ਲਾਈਵ ਯੀਸਟ ਦਾ ਬਹੁਤ ਵੱਡਾ ਰੋਲ ਹੈ, ਦਸ ਗ੍ਰਾਮ ਪੰਦਰਾਂ ਗ੍ਰਾਮ ਤੱਕ ਲਾਈਵ ਯੀਸਟ ਰੋਜ਼ ਦਾ ਦੇਣਾ ਹੈ। ਦੇਖੋ ਗਲਤੀ ਕੀ ਹੁੰਦੀ ਹੈ, ਲੋਕ ਕੀ ਕਰਦੇ ਹੈ ਵੀ ਸੌ ਗ੍ਰਾਮ ਲਾਈਵ ਯੀਸਟ ਪਾ ਲਿਆ ਕੁਇੰਟਲ FEED 'ਚ, ਉਹ ਕਦੇ ਵੀ ਨਹੀਂ ਰਲਣਾ, ਨਾ ਉਹਨੇ ਦਸ ਕਿਲੋ FEED ਖਾਣੀ ਹੈ, ਨਾ ਦਸ ਗ੍ਰਾਮ ਲਾਈਵ ਯੀਸਟ ਜਾਣਾ। ਜੇ ਦਸ ਕਿਲੋ ਖਾ ਵੀ ਲਈ ਤਾਂ ਵੀ ਦਸ ਗ੍ਰਾਮ ਜਾਂਦਾ ਨਹੀਂ, ਕਿਉਂਕਿ ਰਲਦਾ ਨਹੀਂ ਹੈਗਾ। ਅੱਧਾ ਕਿਲੋ ਬਫਰ ਪਾ ਲਿਆ ਮੰਨ ਲਓ, ਅੱਧਾ ਕਿਲੋ ਬਫਰ ਕੀ ਕਰੂਗਾ, ਦਸ ਕਿਲੋ FEED 'ਚ ਪੰਜ ਸੌ ਗ੍ਰਾਮ ਗਿਆ, ਦਸ ਕਿਲੋ FEED ਵਾਲੇ ਨੂੰ ਡੇਢ ਸੌ ਗ੍ਰਾਮ ਬਫਰ ਚਾਹੀਦਾ। ਤੇਜ਼ਾਬੀਪਨ ਬਣ ਗਿਆ, KETOSIS ਜਿਹੜੀ ਹੈਗੀ ਜਾਣੀ ਨਹੀਂ ਹੈਗੀ, ਮੋਕ ਲੱਗੀ ਰਹਿਣੇ, ਪਸ਼ੂ ਦੇ ਹਜ਼ਮ ਹੀ ਨਹੀਂ ਹੋਣਾ ਹੈਗਾ। ਸੋ ਇਹ ਗੱਲਾਂ ਧਿਆਨ ਰੱਖਣ ਦੀ ਲੋੜ ਹੈ। ਚੈੱਕ ਕਿਵੇਂ ਕਰੋਗੇ ਤੁਸੀਂ? ਗਲੂਕੋਮੀਟਰ ਆਉਂਦੇ ਆ, ਬਲੱਡ ਗਲੂਕੋਸ ਲੈਵਲ ਦੇਖ ਲਓ ਪਸ਼ੂ ਦਾ, ਪੂਛ ਦੇ ਥੱਲੋਂ ਚੈੱਕ ਕਰ ਲਓ। ਜੇ ਬਲੱਡ ਗਲੂਕੋਸ ਲੈਵਲ ਚਾਲੀ ਪੰਤਾਲੀ ਹੈ ਤਾਂ ਪਸ਼ੂ ਨੂੰ ਬਹੁਤ ਬਹੁਤ ਜ਼ਬਰਦਸਤ KETOSIS ਹੈ। ਸੋ ਅਖੀਰ ਤੇ ਮੈਂ ਇਹ ਕਹੂੰਗਾ ਵੀ ਗੁੜ ਜਿਹੜਾ ਹੈਗਾ ਨਾ, ਗੁੜ ਦੇਣ ਦਾ, ਗੁੜ ਸ਼ੱਕਰ ਦੇਣ ਦਾ ਵਧੀਆ ਸਮਾਂ। ਤਾਜ਼ੇ ਸੂਏ ਪਸ਼ੂ ਨੂੰ ਡੇਢ ਦੋ ਕਿਲੋ ਤੱਕ ਗੁੜ ਸ਼ੱਕਰ ਹਰ ਰੋਜ਼ ਦਾ ਦੇਣਾ ਯਕੀਨੀ ਬਣਾਓ। ਜੇ ਗੁੜ ਗਰਮ ਹੈ ਤਾਂ ਜ਼ਰੂਰ ਦਿਓ, ਕਿਉਂਕਿ ਜੇ ਹੁਣ ਨਹੀਂ ਦੇਣਾ ਫਿਰ ਕਦੋਂ ਦੇਣਾ, ਅੱਤ ਦੀ ਤਾਂ ਸਰਦੀ ਪੈ ਰਹੀ ਹੈ। ਸੋ ਇਹ ਗੱਲਾਂ ਨੇ ਕੋਈ ਜ਼ਰੂਰੀ। ਦੇਖੋ ਜਿਹੜਾ ਪਸ਼ੂ KETOSIS ਚ ਆ ਗਿਆ, ਦੁੱਧ ਦੀ ਖਾਰ ਚ ਆ ਗਿਆ, ਲਿੱਸਾ ਹੋ ਗਿਆ, ਇਹ ਯਾਦ ਰੱਖਿਓ ਉਹਨੇ ਗੱਭਣ ਨਹੀਂ ਹੋਣਾ। ਸਿਰਫ ਦੁੱਧ ਦਾ ਨੁਕਸਾਨ ਨਹੀਂ, ਵੀਹ ਤੀਹ ਪਰਸੈਂਟ ਦੁੱਧ ਦਾ ਨੁਕਸਾਨ ਨਹੀਂ, ਇੱਕ ਸੂਏ ਦਾ ਨੁਕਸਾਨ ਵੀ ਹੋ ਸਕਦਾ। ਬਾਕੀ ਧਿਆਨ ਰੱਖੋ ਜਿਹੜੇ KETOSIS ਵਾਲੇ ਪਸ਼ੂ ਹੈ, ਇਹ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਬਹੁਤ ਜ਼ਿਆਦਾ ਘੱਟ ਜਾਂਦੀ ਇਹਨਾਂ ਦੀ, ਇਹ ਜਲਦੀ ਬਿਮਾਰੀ ਦੀ ਲਪੇਟ 'ਚ ਆ ਜਾਂਦੇ ਆ। ਸੋ ਧਿਆਨ ਰੱਖੋ ਜੀ। ਕੋਈ ਜਾਣਕਾਰੀ ਹੋਵੇ ਜਿਹੜਾ ਨੇੜੇ ਦਾ ਪਸ਼ੂ ਪਾਲਣ ਵਿਭਾਗ ਦਾ ਮਾਹਰ ਉਹਦੇ ਨਾਲ ਸੰਪਰਕ ਕਰ ਸਕਦੇ ਹੋ। ਬਹੁਤ ਖਤਰਨਾਕ ਮੌਸਮ ਹੈ, ਦਸ ਪੰਦਰਾਂ ਦਿਨ ਬਹੁਤ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੈ। ਪਰਾਲੀ ਥੱਲੇ ਪਾਓ, ਹੀਟਰ ਲਾਓ, ਸਹੀ ਸੰਤੁਲਿਤ ਖੁਰਾਕ ਦਿਓ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।